ਚੋਲਾ ਬਾਬੇ ਨਾਨਕ ਵਾਲਾ ਪਾਉਣਾ ਤੇ ਕੰਮ ਸੱਜਣ ਠੱਗ ਵਾਲੇ ਕਰਨੇ, ਇਹ ਤੁਹਾਡੇ ਸਾਹਮਣੇ ਹੈ। ਕੀ ਇਹਨਾਂ ਨੂੰ ਇੰਨੀ ਬਾਲਣ ਦੀ ਘਾਟ ਪੈ ਗਈ ਤੇ ਸ਼ਹਿਰ ਦੀਆਂ ਸੰਸਥਾਵਾਂ ਨੂੰ ਦੱਸ ਦਿੰਦੇ ਵੀ ਸਾਡੇ ਕੋਲੇ ਬਾਲਣ ਦੀ ਕਮੀ ਹੈ ਤੇ ਅਸੀਂ ਉਹ ਪੂਰੀ ਕਰ ਦਿੰਦੇ। ਜੇ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਸੀ ਤੇ ਫਿਰ ਇਹ ਦਿਨ ਵੇਲੇ ਵੀ ਕੰਮ ਕੀਤਾ ਜਾ ਸਕਦਾ ਸੀ। ਇਹਦਾ ਮਤਲਬ ਇਹਦਾ ਕਤਲ ਕਰਕੇ ਇਹਨੂੰ ਚੋਰੀ ਕੀਤਾ ਗਿਆ।
ਜਦੋਂ ਅਸੀਂ ਕਿਸੇ ਨੂੰ ਡੀਫੇਮ ਨਹੀਂ ਕਰਨਾ ਚਾਹੁੰਦੇ। ਸਾਡਾ ਮਕਸਦ ਇਹ ਹੈ, ਜੇ ਮਾਲਕ ਜਿਨ੍ਹਾਂ ਦੀ ਦੁਕਾਨ ਹੈ, ਉਹ 3 ਮਹੀਨੇ ਤੋਂ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਨਿੰਮ ਵਢਾਉਣੀ ਹੈ, ਨਿੰਮ ਉਹਨਾਂ ਦੇ ਪਿਓ ਦੀ ਹੈ ਕਿ ਉਹਨਾਂ ਦੇ ਪਿਓ ਨੇ ਲਾਈ ਹੈ? ਜਿਨ੍ਹਾਂ ਦੇ ਪਿਓ ਨੇ ਲਾਈ, ਉਹ ਬੰਦਾ ਅੱਖਾਂ ਭਰ ਕੇ ਗਿਆ ਇੱਥੋਂ। ਇਹ ਗੁਲਾਟੀ ਇਲੈਕਟ੍ਰੋਨਿਕ ਵਾਲੇ ਤੇ ਜਿਨ੍ਹਾਂ ਦੇ ਪਿਓ ਨੇ ਲਾਈ ਹੈ, ਉਹ ਅੱਖਾਂ ਭਰ ਕੇ ਗਿਆ ਇੱਥੋਂ। ਕਿ ਜਿਨ੍ਹਾਂ ਨੇ ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਤਾਂ ਲੱਖ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ, ਜਿਹੜੇ ਸਾਰੇ ਸ਼ਹਿਰ 'ਚ ਦਰਖਤ ਵੱਢੇ ਜਾ ਰਹੇ ਔਰ ਕੁੰਭਕਰਨੀ ਦੀ ਨੀਂਦ ਸੁੱਤੇ ਪਏ ਹੈ। ਜੇ ਦੁਕਾਨਾਂ ਮਾਲਕਾਂ ਵਾਲਿਆਂ ਦੀ ਗਲਤੀ ਹੈਗੀ ਹੈ ਤਾਂ ਲੱਖ ਲਾਹਨਤ ਹੈ ਉਹਨਾਂ ਦੇ। ਜਿਨ੍ਹਾਂ ਜਿਨ੍ਹਾਂ ਨੇ ਜਿੰਨੀ ਗਲਤੀ ਕੀਤੀ ਹੈ ਜੀ, ਉਹਨੂੰ ਉਨੀਆਂ ਉਨੀਆਂ ਲਾਹਨਤਾਂ ਲੈਣੀਆਂ ਪੈਣਗੀਆਂ, ਕਿਉਂਕਿ ਇਹ ਸਾਡੀ ਆਉਣ ਵਾਲੀ ਪੀੜ੍ਹੀ ਦਾ ਮਸਲਾ। ਗੱਲ ਚੱਲੀ ਮਾਤਾ ਖੀਵੀ ਜੀ ਗੁਰਦੁਆਰਾ ਸਾਹਿਬ ਤੋਂ ਬਹੁਤ ਮਰੀਜ਼ ਲੰਗਰ ਖਾਂਦੇ ਆ, ਬਿਲਕੁਲ ਖਾਂਦੇ ਆ। ਬੋਹੜ ਵੱਢਿਆ ਗਿਆ।
ਜਲ ਜੀਵਨ ਬਚਾਓ ਮੋਰਚੇ ਸਾਰੀ ਲੱਕੜ ਉੱਥੇ ਭੇਜੀ।
ਸਨੀ ਜੀ, ਇੱਕ ਮਿੰਟ, ਮੰਡੀ ਦੇ ਵਿੱਚ, ਪੁਰਾਣੀ ਦਾਣਾ ਮੰਡੀ ਦੇ ਵਿੱਚ ਬੋਹੜ ਸੀ, ਨਿੰਮ ਸੀ, ਉਹ ਖਤਰੇ ਦੀ ਸੀਗੀ, ਝੁਕੀ ਹੋਈ ਸੀ, ਲਿਫੀ ਹੋਈ ਸੀ, ਕਦੀ ਵੀ ਡਿੱਗ ਸਕਦੀ ਸੀ। ਉਹ ਅਸੀਂ ਕੋਲੇ ਖੜ ਕੇ ਛੰਗਾਈ ਹੈ। ਠੀਕ ਹੈ ਜੀ। ਇੱਕ ਤਾਂ ਹੁੰਦਾ ਚੰਗਾਉਣਾ, ਇੱਕ ਹੁੰਦਾ ਵੱਢ ਦੇਣਾ।
ਹਾਂ, ਵੱਢ ਦੇਣਾ।
ਇਹ ਵੱਢੀ ਗਈ ਹੈ। 3 ਮਹੀਨੇ ਤੋਂ ਗੱਲ ਚੱਲ ਰਹੀ ਸੀ। ਇਹੀ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ, ਜਦੋਂ 3 ਮਹੀਨੇ ਪਹਿਲਾਂ ਇਹ ਰਾਜੀਨਾਮਾ ਹੋ ਗਿਆ ਸੀ ਵੀ ਤੁਸੀਂ ਟਾਹਣੀ ਛਾਂਗ ਲਓ ਪਰ ਨਿੰਮ ਬਚਾ ਦਿਓ, ਫਿਰ ਇਹ ਕਿਉਂ ਵੱਢੀ ਗਈ? ਦੂਸਰੀ ਗੱਲ, ਜਦੋਂ ਅਸੀਂ ਕਿਸੇ ਨੂੰ ਡੀਫੇਮ ਨਹੀਂ ਕਰਨਾ ਚਾਹੁੰਦੇ। ਸਾਡਾ ਮਕਸਦ ਇਹ ਹੈ, ਜੇ ਮਾਲਕ ਜਿਨ੍ਹਾਂ ਦੀ ਦੁਕਾਨ ਹੈ, ਉਹ 3 ਮਹੀਨੇ ਤੋਂ ਇਹ ਗੱਲ ਕਹਿ ਰਹੇ ਸੀ ਵੀ ਅਸੀਂ ਨਿੰਮ ਵਢਾਉਣੀ ਹੈ, ਨਿੰਮ ਉਹਨਾਂ ਦੇ ਪਿਓ ਦੀ ਹੈ ਕਿ ਉਹਨਾਂ ਦੇ ਪਿਓ ਨੇ ਲਾਈ ਹੈ? ਜਿਨ੍ਹਾਂ ਦੇ ਪਿਓ ਨੇ ਲਾਈ, ਉਹ ਬੰਦਾ ਅੱਖਾਂ ਭਰ ਕੇ ਗਿਆ ਇੱਥੋਂ। ਇਹ ਗੁਲਾਟੀ ਇਲੈਕਟ੍ਰੋਨਿਕ ਵਾਲੇ ਤੇ ਜਿਨ੍ਹਾਂ ਦੇ ਪਿਓ ਨੇ ਲਾਈ ਹੈ, ਉਹ ਅੱਖਾਂ ਭਰ ਕੇ ਗਿਆ ਇੱਥੋਂ। ਕਿ ਜਿਨ੍ਹਾਂ ਨੇ ਦੁਕਾਨਾਂ ਲਈਆਂ, ਤੁਸੀਂ ਨਾ ਲੈਂਦੇ। ਗੱਲ ਇਹ ਹੈਗੀ ਹੈ ਜੀ, ਗੱਲ ਕਰੀਦੀ ਹੁੰਦੀ ਹੈ ਉਹ ਜਿਹੜੀ ਪੰਚਾਇਤ ਦੇ ਵਿੱਚ ਸਾਂਝੀ ਗੱਲ ਹੋਵੇ।
ਸਾਂਝੀ ਗੱਲ।
ਜੇ ਆਪਾਂ ਵਨ ਸਾਈਡਡ ਗੱਲ ਕਰਾਂਗੇ ਤਾਂ ਫਿਰ ਇਹੋ ਜਿਹਾ ਰਿਐਕਸ਼ਨ ਹੀ ਆਉਂਦਾ। ਤਾਂ ਮਾਫੀ ਚਾਹੁੰਦੇ ਹਾਂ, ਸਾਡੀ ਮਹਿਫਲ ਦੇ ਵਿੱਚ ਤੁਹਾਨੂੰ ਇਹੋ ਜਿਹਾ ਰਿਐਕਸ਼ਨ ਮਿਲਿਆ। ਦੂਸਰੀ ਚੀਜ਼,
ਸਭ ਜਲ ਜੀਵਨ ਬਚਾਓ ਨੇ ਸਾਰੀ ਲੱਕੜ ਉੱਥੇ ਭੇਜੀ ਆ ਮਾਤਾ ਜੇ ਲੱਕੜ ਉਹ ਘਟ ਗਈ ਆ ਤੇ ਅਸੀਂ ਹੋਰ ਦਰਖਤ ਵਢਾ ਦਿੰਦੇ ਹਰੇ ਭਰੇ ਵੀ।
ਸਾਰੀ ਲੱਕੜ ਉੱਥੇ ਗਈ।
ਅਸੀਂ ਸਾਰਾ ਸ਼ਹਿਰ ਵਢਾ ਦਿੰਦੇ ਆ ਜੀ, ਜੇ ਮਾਤਾ ਖੀਵੀ ਨੂੰ ਲੱਕੜ ਦੀ ਘਾਟ ਪੈ ਗਈ ਆ ਤਾਂ ਜੀ।
ਜਦੋਂ ਨਹਿਰਾਂ ਤੇ ਕੰਮ ਚੱਲ ਰਿਹਾ ਸੀ, ਉੱਥੇ ਦਰਖਤ ਦਾ ਕੋਈ ਨੁਕਸਾਨ ਹੋਇਆ, ਚਾਹੇ ਉਹਨਾਂ ਦੇ ਕੰਮ ਦੇ ਵਿੱਚ ਉਹਨਾਂ ਨੇ ਕੁਤਾਹੀ ਕੀਤੀ, ਉੱਥੇ ਜੁਰਮਾਨੇ ਪਾਏ ਗਏ। ਉਹਦੇ ਵਿੱਚ ਇੱਕ ਵੱਡੀ ਅਮਾਉਂਟ ਦੇ ਵਿੱਚ ਜੁਰਮਾਨਾ ਅਸੀਂ ਜਲ ਜੀਵਨ ਬਚਾਓ ਮੋਰਚਾ, ਸੀਰ ਸੁਸਾਇਟੀ ਜਾਂ ਬਾਕੀ ਸੰਸਥਾਵਾਂ ਦੀ ਸਹਿਮਤੀ ਦੇ ਨਾਲ ਮਾਤਾ ਖੀਵੀ ਜੀ ਲੰਗਰ ਨੂੰ ਦਿੱਤਾ ਗਿਆ ਹੈ। ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ ਹੈਗੇ।
ਔਰ ਅੱਗੇ ਵੀ ਉਹਨਾਂ ਦਾ ਕੋਈ, ਸਾਡਾ ਕੋਈ ਉਹਨਾਂ ਨਾਲ ਵਿਰੋਧ ਨਹੀਂ ਹੈ। ਸਾਡਾ ਵਿਰੋਧ ਇਸ ਚੀਜ਼ ਨਾਲ ਹੈ, ਜੇ ਮੇਰੇ ਬਾਰ 'ਚ ਨਿੰਮ ਲੱਗੀ ਹੈ ਤਾਂ ਮੈਂ ਉਹਨੂੰ ਵੱਢਣ ਦਾ ਹੱਕਦਾਰ ਨਹੀਂ ਹੈਗਾ। ਉਹ ਮੇਰੀ ਪ੍ਰਾਪਰਟੀ ਨਹੀਂ, ਮੇਰੇ ਘਰ ਦੇ ਅੰਦਰ ਲੱਗੀ ਹੈ, ਮੈਂ ਉਹਨੂੰ ਕੁਝ ਵੀ ਕਰ ਸਕਦਾ ਹਾਂ। ਜੇ ਉਹ 3 ਮਹੀਨੇ ਤੋਂ ਇਹ ਗੱਲ ਕਹਿ ਰਹੇ ਸੀ ਜੀ ਅਸੀਂ ਨਿੰਮ ਪਟਾਉਣੀ ਹੈ ਤੇ ਤੁਸੀਂ ਆ ਕੇ ਲੈ ਜਾਓ, ਕੱਲ ਨੂੰ ਸ਼ਹਿਰ ਦੇ ਵਿੱਚ ਕੋਈ ਵੀ ਤੀਜਾ ਬੰਦਾ ਖੜਾ, ਜਿਹੜੀ ਚੀਜ਼ ਦਾ ਮੈਂ ਮਾਲਕ ਹੀ ਨਹੀਂ, ਮੈਂ ਇਹ ਗੱਲ ਕਹਿੰਦਾ ਜੀ ਆ ਰਾਜ ਮਹਿਲ ਦੇ ਬਾਹਰਲੇ ਸਾਰੇ ਦਰਖਤਾਂ ਤੋਂ ਮੈਨੂੰ ਪ੍ਰੋਬਲਮ ਹੈ ਜੀ, ਸਵੇਰੇ ਵੱਢ ਕੇ ਲੈ ਜਾਓ।
ਰਾਜ ਮਹਿਲ ਦਾ ਸੌਦਾ ਹੀ ਕਰ ਲਓ।
ਕੀ ਤੁਸੀਂ ਵੱਢ ਕੇ ਲੈ ਜਾਓਗੇ? ਜਿਹੜਾ ਉਸ ਚੀਜ਼ ਦਾ ਮਾਲਕ ਨਹੀਂ, ਉਹ ਕਿਵੇਂ ਕਹਿ ਸਕਦਾ ਜੀ ਇਹਨੂੰ ਵੱਢ ਕੇ ਲੈ ਜਾਓ? ਹੁਣ ਸਾਡੀ ਬੇਨਤੀ ਇਹ ਹੈ, ਅਸੀਂ ਕਿਸੇ ਸੰਸਥਾ ਦੇ ਵਿਰੋਧ 'ਚ ਨਹੀਂ ਆਏ ਇੱਥੇ, ਅਸੀਂ ਜਿਨ੍ਹਾਂ ਦੀਆਂ ਦੁਕਾਨਾਂ ਉਹਨਾਂ ਦੇ ਵਿਰੋਧ 'ਚ ਨਹੀਂ ਆਏ, ਅਸੀਂ ਇੱਕ ਫੈਸਲੇ ਦੇ ਵਿਰੋਧ 'ਚ ਆਏ ਹਾਂ। ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਤਾਂ ਲੱਖ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ ਜਿਹੜੇ ਸਾਰੇ ਸ਼ਹਿਰ 'ਚ ਦਰਖਤ ਵੱਢੇ ਜਾ ਰਹੇ ਔਰ ਕੁੰਭਕਰਨੀ ਦੀ ਨੀਂਦ ਸੁੱਤੇ ਪਏ ਹੈ। ਜੇ ਦੁਕਾਨਾਂ ਮਾਲਕਾਂ ਵਾਲਿਆਂ ਦੀ ਗਲਤੀ ਹੈਗੀ ਹੈ ਤਾਂ ਲੱਖ ਲਾਹਨਤ ਹੈ ਉਹਨਾਂ ਦੇ। ਜਿਨ੍ਹਾਂ ਜਿਨ੍ਹਾਂ ਨੇ ਜਿੰਨੀ ਗਲਤੀ ਕੀਤੀ ਹੈ ਜੀ, ਉਹਨੂੰ ਉਨੀਆਂ ਉਨੀਆਂ ਲਾਹਨਤਾਂ ਲੈਣੀਆਂ ਪੈਣਗੀਆਂ, ਕਿਉਂਕਿ ਇਹ ਸਾਡੀ ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ।
ਇਹ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਆ ਗਈਆਂ ਨੇ, ਚੋਲਾ ਬਾਬੇ ਨਾਨਕ ਵਾਲਾ ਪਾਉਣਾ ਤੇ ਕੰਮ ਸੱਜਣ ਠੱਗ ਵਾਲੇ ਕਰਨੇ, ਇਹ ਤੁਹਾਡੇ ਸਾਹਮਣੇ ਹੈ। ਚੋਲਾ ਬਾਬੇ ਨਾਨਕ ਵਾਲਾ ਤੇ ਕੰਮ ਸੱਜਣ ਠੱਗ ਵਾਲੇ। ਕੀ ਇਹਨਾਂ ਨੂੰ ਇੰਨੀ ਬਾਲਣ ਦੀ ਘਾਟ ਪੈ ਗਈ ਤੇ ਸ਼ਹਿਰ ਦੀਆਂ ਸੰਸਥਾਵਾਂ ਨੂੰ ਦੱਸ ਦਿੰਦੇ ਵੀ ਸਾਡੇ ਕੋਲੇ ਬਾਲਣ ਦੀ ਕਮੀ ਹੈ ਤੇ ਅਸੀਂ ਉਹ ਪੂਰੀ ਕਰ ਦਿੰਦੇ? ਇਹ ਗੱਲ ਕਹਿਣੀ ਬਹੁਤ ਸੌਖੀ ਹੈ ਵੀ ਇਹ ਜੀ 3 ਮਹੀਨਿਆਂ ਤੋਂ ਗੱਲ ਚੱਲ ਰਹੀ ਸੀ, ਸਾਡੇ ਅੰਕਲ ਜੀ ਨੇ ਕਿਹਾ ਹੌਲੀ ਹੌਲੀ ਕਰਕੇ ਬੂਟਾ ਵੱਢਿਆ ਗਿਆ, ਹੌਲੀ ਹੌਲੀ ਕਰਕੇ ਕੱਲ ਨੂੰ ਅਸੀਂ ਆਪਣੇ ਬੱਚਿਆਂ ਦਾ ਕਤਲ ਕਰ ਦਿਆਂਗੇ। ਬਹੁਤ ਵਧੀਆ ਗੱਲ ਹੈ, ਸ਼ਾਬਾਸ਼, ਬਹੁਤ ਵਧੀਆ ਗੱਲ ਹੈ, ਬਹੁਤ ਚੰਗਾ ਕੀਤਾ। ਹੌਲੀ ਹੌਲੀ ਕਰਕੇ ਕੱਲ ਨੂੰ ਅਸੀਂ ਰੈਸਟ ਹਾਊਸ ਦਾ ਜਾਮਨਾਂ ਦਾ ਬਾਗ ਉਜਾੜ ਦਿਆਂਗੇ, ਕਿਉਂਕਿ ਸਾਨੂੰ ਬਾਲਣ ਦੀ ਲੋੜ ਹੈ। ਜਦੋਂ ਅਸੀਂ ਮਰਾਂਗੇ ਉਦੋਂ ਵੀ ਅਸੀਂ ਇੱਕ ਪੌਦਾ ਲੈ ਕੇ ਮਰਾਂਗੇ। ਜਿੱਦੇ ਅਸੀਂ ਇਸ ਦੁਨੀਆ ਤੋਂ ਜਾਵਾਂਗੇ ਉਦੋਂ ਵੀ ਅਸੀਂ ਇੱਕ ਦਰਖਤ ਲੈ ਕੇ ਜਾਵਾਂਗੇ। ਤੇ ਅਸੀਂ ਜਿਉਂਦੇ ਰਹਿੰਦੇ ਹਾਂ ਉਦੋਂ ਇੱਕ ਦਰਖਤ ਲਾਉਂਦੇ ਕਿਉਂ ਨਹੀਂ? ਉਹੋ ਜਿਹੀਆਂ ਲੋਕ ਅਦਾਲਤਾਂ ਨੇ ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਮੈਂਬਰ ਬਣਾਇਆ, ਕਿਉਂ ਨਹੀਂ ਖਾਰਜ ਕੀਤੇ ਜਾਂਦੇ? ਅਸੀਂ ਅੱਜ ਇੱਥੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਹ ਦਰਖਤ ਵੱਢਿਆ, ਜੇ ਉਹ ਲੋਕ ਅਦਾਲਤ ਦੇ ਮੈਂਬਰ ਨੇ ਤੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਤੇ ਨੈਤਿਕ ਆਧਾਰ ਤੇ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਕੱਲ ਨੂੰ ਆਪਦੀ ਲੋਕ ਅਦਾਲਤ ਦੇ ਮੈਂਬਰਸ਼ਿਪ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਜਿਹਨੇ ਇਹਨਾਂ ਦੀ ਪਿੱਠ ਤੇ ਖੜਾ, ਜੰਗਲਾਤ ਪਿੱਠ ਤੇ ਖੜਾ, ਸਾਡਾ ਮਹਿਕਮਾ ਨਗਰ ਕੌਂਸਲ ਇਹਨਾਂ ਦੀ ਪਿੱਠ ਤੇ ਖੜਾ। ਨਗਰ ਕੌਂਸਲ ਸੁੱਤੀ ਪਈ ਆ? 400 ਮੁਲਾਜ਼ਮ ਆ ਸਾਡੇ ਕੋਲ ਨਗਰ ਕੌਂਸਲ ਦੇ ਵਿੱਚ। ਉਹ ਸਵੇਰ ਸ਼ਾਮ ਝਾੜੂ ਝਾੜੂ ਵੀ ਮਾਰਦੇ ਆ, ਪਤਾ ਤਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਹੋਣਾ, ਪਰ ਕਿਸੇ ਨੇ ਆਪਦੀ ਜ਼ਿੰਮੇਵਾਰੀ ਨਹੀਂ ਸਮਝੀ। ਇਹ ਜ਼ਿੰਮੇਵਾਰੀ ਕੱਲੀ ਸੀਰ ਨੇ ਤੇ ਜਲ ਜੀਵਨ ਬਚਾਓ ਮੋਰਚੇ ਨੇ ਤੇ ਸਾਡੀਆਂ ਸ਼ਹਿਰ ਦੀਆਂ ਐਨਜੀਓਆਂ, ਜਿਵੇਂ ਬਾਈ ਜੀ ਨੇ ਦੱਸਿਆ, ਵਕੀਲ ਸਾਹਿਬ ਨੇ, ਇਹਨਾਂ ਦੇ ਸਿਰ ਪਈ ਹੋਈ ਹੈ। ਹਰ ਆਦਮੀ ਸਕੂਟਰ ਖੜਾਉਣ ਵਾਸਤੇ ਛਾਂ ਭਾਲਦਾ, ਕਾਰ ਠੱਲਣ ਵਾਸਤੇ ਛਾਂ ਭਾਲਦਾ।
ਇਹ ਦਰਖਤ ਲਾਉਣ ਨੂੰ ਕੋਈ ਵੀ ਤਿਆਰ ਨਹੀਂ। 70 ਸਾਲ ਪੁਰਾਣਾ ਦਰਖਤ, ਅਸੀਂ ਛੋਟੇ ਹੁੰਦੇ ਅਸੀਂ ਵੀ ਇਹਨੂੰ ਦੇਖਦੇ ਰਹੇ ਹਾਂ। ਜਦੋਂ ਇੱਥੋਂ ਦੀ ਲੰਘੀਦਾ ਸੀ, ਦਰਵਾਜ਼ਾ ਬਣਿਆ ਹੋਇਆ ਸੀ, ਬਹੁਤ ਸੰਘਣੀ ਛਾਂ ਸੀ ਇਹਦੀ। ਤੁਸੀਂ ਇਹਦਾ ਪਰਿਵਾਰ ਛਾਂਗ ਲੈਂਦੇ, ਪਰਿਵਾਰ ਲਾਹ ਕੇ ਲੈ ਜਾਂਦੇ ਉੱਪਰੋਂ, ਪਰ ਇਸ ਨੂੰ ਜਮਾਂ ਹੀ ਨਸਤੋ ਨਬੂਦ ਕਰਨ ਦੀ ਐਡੀ ਕੀ ਆਫਤ ਆ ਗਈ ਪ੍ਰਸ਼ਾਸਨ ਨੂੰ, ਜਿਹੜੇ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਹੈ? ਜੇ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਸੀ ਤਾਂ ਫਿਰ ਇਹ ਦਿਨ ਵੇਲੇ ਵੀ ਕੰਮ ਕੀਤਾ ਜਾ ਸਕਦਾ ਸੀ। ਇਹਦਾ ਮਤਲਬ ਇਹਦਾ ਕਤਲ ਕਰਕੇ ਇਹਨੂੰ ਚੋਰੀ ਕੀਤਾ ਗਿਆ। ਇਹ ਡਿੱਕਾ ਬਣਦਾ ਸੀ, ਆਹ ਰਾਜ ਮਹਿਲ ਕਿੰਨਾ ਡਿੱਕਾ ਯਾਰ, ਕਰ ਦਿਓ ਕੰਮ ਇਹਦਾ ਵੀ। ਤੁਸੀਂ ਬਹੁਤ ਵੱਡੇ ਆਦਮੀ ਹੋ, ਜੇ ਤੁਸੀਂ ਕਿਸੇ ਦਾ ਕਤਲ ਕਰ ਸਕਦੇ ਹੋ, ਰਾਜ ਮਹਿਲ ਸ਼ੋਰੂਮ ਬਣਾਓ ਇਹਦੇ, ਬਹੁਤ ਦਰਖਤ ਖੜੇ ਇਹਦੇ, ਜੋ ਵੀ ਵੱਢ ਲਓ, ਤੁਹਾਨੂੰ ਪਤਾ ਲੱਗ ਜੂ ਸਵੇਰੇ ਮਾੜਾ ਗੇਟ ਦੇ ਅੰਦਰ ਤਾਂ ਹੋਵੋ। ਉਹ ਥੋੜੀ ਬਹੁਤੀ ਤੁਹਾਨੂੰ ਸ਼ਰਮ ਹਯਾ ਤੁਹਾਨੂੰ ਕਰਨੀ ਚਾਹੀਦੀ ਹੈ, ਚਾਹੇ ਉਹ ਗੁਰਦੁਆਰੇ ਵਾਲੇ ਹੋਣ, ਚਾਹੇ ਉਹ ਕਿਸੇ ਮੰਦਿਰ ਵਾਲੇ ਹੋਣ, ਚਾਹੇ ਉਹ ਕਿਸੇ ਮਸਜਿਦ ਵਾਲੇ ਹੋਣ। ਜਿਹੜਾ ਵੀ ਆਦਮੀ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਊਗਾ, ਉਹ ਸਾਡਾ ਕੁਝ ਨਹੀਂ ਲੱਗਦਾ।